ਜਿਹੜੇ ਨੌਜਵਾਨ ਦੇ ਮੋਢਿਆਂ ਉੱਤੇ ਜ਼ਿੰਮੇਵਾਰੀ ਪੈ ਗਈ ਆਪਣੇ ਪਰਿਵਾਰ ਦੀ, ਪਿਤਾ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ, ਘਰਾਂ ਵਿੱਚ ਕਿੰਨੀ ਕੁ ਮਜਬੂਰੀ ਪੈ ਗਈ ਆ।
ਤੇ ਅਚਾਨਕ ਉਹਨਾਂ ਦੀ ਭਾਈ ਡੈਥ ਹੋ ਗਈ, ਉਹਨਾਂ ਨੂੰ ਸਾਇਲੈਂਟ ਅਟੈਕ ਹੋ ਗਿਆ ਭਾਈ ਤੜਕੇ 4 ਵਜੇ। ਮੈਂ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਵੀ ਅਸੀਂ ਇਹ ਕੰਮ ਕਰਾਂਗੇ, ਤੇ ਨਾ ਮੇਰੇ ਫਾਦਰ ਸਾਹਿਬ ਜੀ ਜਿੰਦੇ ਹੁੰਦੇ ਉਹਨਾਂ ਨੇ ਸਾਨੂੰ ਕਰਨ ਹੀ ਦੇਣਾ ਸੀ। ਤੇ ਭਾਜੀ ਮੈਂ ਬੜੇ ਮਤਲਬ ਧੱਕੇ ਖਾਦੇ 3-4 ਮਹੀਨੇ, ਕੋਈ ਕੰਮ ਨਹੀਂ ਮਿਲਿਆ। ਫਿਰ ਭਾਈ ਮੈਂ ਲਾਸਟ ਤੇ ਆਣ ਕੇ ਕਰਜ਼ਾ ਚੁੱਕ ਕੇ ਤੇ ਆਪਣੇ ਆ ਕੁਲਚੇ ਛੋਲਿਆਂ ਤੇ ਬੰਨ ਛੋਲਿਆਂ ਦੀ ਰੇਹੜੀ ਲਾਈ ਜੇ।
ਤੇ ਅੱਜ ਤੁਹਾਨੂੰ ਉਸ ਨੌਜਵਾਨ ਦੀ ਕਹਾਣੀ ਵਿਖਾਵਾਂਗੇ ਜਿਹੜੇ ਨੌਜਵਾਨ ਦੇ ਮੋਢਿਆਂ ਉੱਤੇ ਜ਼ਿੰਮੇਵਾਰੀ ਪੈ ਗਈ ਆਪਣੇ ਪਰਿਵਾਰ ਦੀ। ਜਿਸ ਉਮਰ ਇਸ ਨੂੰ ਪੜ੍ਹ ਲਿਖਣਾ ਚਾਹੀਦਾ ਸੀ, ਪਰ ਉਹ ਤੇ ਹੁਣ ਜਿਹੜਾ ਕਿ ਬੰਦ ਛੋਲੇ ਵੇਚ ਕੇ ਆਪਣੇ ਪਰਿਵਾਰ ਦਾ ਪੇਟ ਪਾਲ ਲਿਆ। ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀ ਕਰਾਂਗੇ Amritsar ਦੇ ਤਾਰਾਂ ਵਾਲੇ ਪੁਲ ਦੀਆਂ। ਅਰਸ਼ ਨਾਂ ਹੈ ਇਸ ਨੌਜਵਾਨ ਦਾ, ਅਰਸ਼ ਰਾਮਪੁਰਾ। Amritsar ਦੇ ਪਿੰਡ ਦਬੁਰਜੀ ਦੇ ਲਾਗੇ ਪਿੰਡ ਰਾਮਪੁਰਾ, ਉੱਥੋਂ ਦਾ ਰਹਿਣ ਵਾਲਾ ਨੌਜਵਾਨ ਆ ਜਿਸ ਦਾ ਨਾਂ ਅਰਸ਼ ਆ। ਪਿਤਾ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ, ਘਰਾਂ ਵਿੱਚ ਕਿੰਨੀ ਕੁ ਮਜਬੂਰੀ ਪੈ ਗਈ ਆ, ਸਾਰੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ।
ਭਾਈ ਮੇਰੇ ਫਾਦਰ ਸਾਹਿਬ ਹਲੇ ਚੰਗੇ ਭਲੇ ਸੀ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਨਾ ਸ਼ੂਗਰ, ਨਾ ਮਤਲਬ ਬੁਖਾਰ, ਨਾ ਬੀਪੀ ਹਾਈ ਲੋ ਕਦੀ, ਮਤਲਬ ਹਲੇ ਯੰਗ ਹੈਗੇ ਸੀ ਉਹ। ਤੇ ਅਚਾਨਕ ਉਹਨਾਂ ਦੀ ਭਾਈ ਡੈਥ ਹੋ ਗਈ, ਉਹਨਾਂ ਨੂੰ ਸਾਇਲੈਂਟ ਅਟੈਕ ਹੋ ਗਿਆ ਭਾਈ ਤੜਕੇ 4 ਵਜੇ। ਹਾਂਜੀ।
ਤੇ ਮੈਨੂੰ ਇਸ ਤੋਂ ਕਈ ਸੋਚਿਆ ਸੀ ਵੀ ਬੰਦ ਛੋਲੇ ਵੇਚਣੇ ਪੈਣਗੇ, ਅਜਿਹੇ ਸੜਕਾਂ ਤੇ ਖਲੋ ਕੇ ਕੰਮ ਕਰਨਾ ਪਊਗਾ, ਕਿਸ ਤਰ੍ਹਾਂ ਦੇਖਦੇ ਹੋ ਜੀ?
ਨਹੀਂ ਨਹੀਂ ਭਾਜੀ, ਇਹ ਤੇ ਮੈਂ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਵੀ ਅਸੀਂ ਇਹ ਕੰਮ ਕਰਾਂਗੇ, ਤੇ ਨਾ ਮੇਰੇ ਫਾਦਰ ਸਾਹਿਬ ਜੀ ਜਿੰਦੇ ਹੁੰਦੇ ਉਹਨਾਂ ਨੇ ਸਾਨੂੰ ਕਰਨ ਹੀ ਦੇਣਾ ਸੀ। ਤੇ ਮਤਲਬ ਉਹਨਾਂ ਦੀ ਭਾਜੀ ਜਦੋਂ ਡੈਥ ਹੋ ਗਈ ਤੇ ਇੱਕ ਮਹੀਨਾ ਤੇ ਮੈਂ ਡਿਪਰੈਸ਼ਨ 'ਚ ਰਿਹਾ, ਮੈਨੂੰ ਕੋਈ ਕੰਮ ਹੀ ਨਹੀਂ ਲੱਭਿਆ। ਤੇ ਫਿਰ 3-4 ਮਹੀਨੇ ਮੈਂ ਇੱਦਾਂ ਹੀ ਵਿਹਲਾ ਤੁਰਿਆ ਫਿਰਦਾ ਰਿਹਾ, ਕੋਈ ਕੰਮ ਕਾਰ ਨਹੀਂ ਮਿਲਿਆ। ਤੇ ਮਤਲਬ ਕਿਸੇ ਬੰਦਾ ਮੈਨੂੰ ਕੋਈ ਕੰਮ ਤੇ ਖੜਦਾ ਵੀ ਨਹੀਂ, ਦਿਹਾੜੀ ਵੀ ਨਹੀਂ ਖੜਦਾ, ਉਹਨੂੰ ਇਹ ਵੀ ਯਾਰ ਨਵਾਂ ਬੰਦਾ ਵਾ, ਕੀ ਪਤਾ ਕੰਮ ਹੋਣਾ ਵੀ ਆ ਕਿ ਨਹੀਂ, ਹਨਾ, ਵੀ ਇਹਨੇ ਕਿਹੜਾ ਕਦੀ ਕੰਮ ਕੀਤਾ ਵਾ। ਤੇ ਭਾਜੀ ਮੈਂ ਬੜੇ ਮਤਲਬ ਧੱਕੇ ਖਾਦੇ 3-4 ਮਹੀਨੇ, ਕੋਈ ਕੰਮ ਨਹੀਂ ਮਿਲਿਆ। ਫਿਰ ਭਾਈ ਮੈਂ ਲਾਸਟ ਤੇ ਆਣ ਕੇ ਕਰਜ਼ਾ ਚੁੱਕ ਕੇ ਤੇ ਆਪਣੇ ਆ ਕੁਲਚੇ ਛੋਲਿਆਂ ਤੇ ਬੰਨ ਛੋਲਿਆਂ ਦੀ ਰੇਹੜੀ ਲਾਈ ਜੇ। ਭਾਈ ਮੈਂ 50,000 ਰੁਪਈਆ ਚੁੱਕਿਆ 10% ਤੇ। ਤੁਹਾਨੂੰ ਪਤਾ ਭਾਈ ਮੈਂ ਹੈਗਾ, ਹਲੇ ਸਾਰੇ ਕਹਿੰਦੇ ਵੀ ਇਹ ਬੱਚਾ ਹੈਗਾ, ਤੇ ਭਾਈ ਤੁਹਾਨੂੰ ਪਤਾ ਇੰਨੇ ਪੈਸੇ ਕੋਈ ਦਿੰਦਾ ਵੀ ਨਹੀਂ। ਅਗਲੇ ਨੂੰ ਇਹ ਹੁੰਦਾ ਵੀ ਯਾਰ ਕੀ ਪਤਾ ਇਹਨੇ ਲਾਉਣੇ ਕਿ ਨਹੀਂ, ਹਨਾ, ਵੀ ਪੈਸੇ ਦਊ ਵਾਪਸ ਕਿ ਨਹੀਂ। ਤੇ ਇੱਕ ਬੰਦੇ ਨੇ ਫਿਰ ਵੀ ਮੇਰੇ ਤੇ ਤਰਸ ਖਾ ਕੇ ਚਲੋ ਉਹਨੇ 50,000 ਰੁਪਈਆ 10% ਤੇ ਦੇ ਦਿੱਤਾ ਵੀ ਚੱਲ ਕੋਈ ਨਹੀਂ ਯਾਰ ਦੇਈ ਜਾਈਂ ਹੌਲੀ ਹੌਲੀ, ਹਨਾ। ਤੇ ਮਤਲਬ ਇਹ ਆ ਬੜੀ ਔਖੀ ਸਿਚੁਏਸ਼ਨ ਸੀ ਮੇਰੀ ਉਹ ਟਾਈਮ ਤੇ। ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵੀ ਯਾਰ ਕਿਤੇ ਉਹ ਪੈਸੇ ਵੀ ਨਹੀਂ ਮਿਲਦੇ, ਕੰਮ ਵੀ ਕਰਨਾ ਵਾ। ਜੇ ਮੈਂ ਹੋਰ ਕਿਤੇ ਨੌਕਰੀ ਵੀ ਕਰਦਾ ਤੇ ਉੱਥੇ 5-6 ਹਜ਼ਾਰ ਰੁਪਈਆ ਮਿਲਦਾ ਸੀ। ਕੰਮ ਵੀ ਬੜਾ ਭਾਈ ਉਹ ਕਰਾਉਂਦੇ ਸੀ ਤੁਹਾਨੂੰ ਪਤਾ, ਤੇ ਫਿਰ ਉੱਥੇ ਤਨਖਾਹ ਵੀ ਨਹੀਂ, ਉਹਦੇ ਨਾਲ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਣਾ। ਹਾਂਜੀ, ਫਿਰ ਕਰਕੇ ਜਦੋਂ ਮਤਲਬ ਲਾਸਟ ਤੇ ਕੋਈ ਆਪਸ਼ਨ ਹੀ ਨਹੀਂ ਨਾ ਬਚੀ, ਉਦੋਂ ਲਾਸਟ ਤੇ ਆਣ ਕੇ ਭਾਈ ਮੈਂ ਰੇਹੜੀ ਲਾਈ ਜੀ, ਉਹ ਵੀ ਕਰਜ਼ਾ ਚੁੱਕ।
ਮੈਨੂੰ ਇਸ ਵਾਰ ਜਦੋਂ ਤੁਸੀਂ ਵਿਆਜੀ ਪੈਸੇ ਚੁੱਕੇ ਨੇ 50,000 ਰੁਪਇਆ, ਹਮੇਸ਼ਾ ਕਹਿੰਦੇ ਨੇ ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਮਾੜੇ ਸਮੇਂ 'ਚ ਖੜਦੇ ਨੇ ਤੁਹਾਡੇ ਆ ਕੇ, ਤੁਹਾਡੇ ਨਾਲ ਕਿਉਂ ਨਹੀਂ ਕੋਈ ਖੜਿਆ ਰਿਸ਼ਤੇਦਾਰ ਭੈਣ ਭਰਾ ਆ ਕੇ?
ਹਾਂਜੀ
ਕਿਸੇ ਨੇ ਮਦਦ ਕਿਉਂ ਨਹੀਂ ਕੀਤੀ ਪੈਸਿਆਂ ਦੀ?
ਭਾਈ ਮਦਦ ਜਦੋਂ ਸਾਡੇ ਡੈਡੀ ਇੱਦਾਂ ਹੋਏ ਨਾ, ਉਦੋਂ ਉਹਨਾਂ ਨੇ ਮਦਦ ਕੀਤੀ ਸੀ। ਅਤੇ ਬਾਅਦ ਦੇ ਵਿੱਚ ਫਿਰ ਮੈਂ ਤਿੰਨ ਚਾਰ ਮੈਂ ਫਿਰ ਭਾਈ ਬਾਰ ਬਾਰ ਉਹਨਾਂ ਨੂੰ ਕੀ ਕਹਿੰਦਾ ਵੀ ਆਣ ਕੇ ਕੀ ਮਦਦ ਮੇਰੀ ਮਦਦ ਕਰੋ। ਭਾਈ ਮੇਰੇ ਪਰਿਵਾਰ ਦੇ ਵਿੱਚ ਮੇਰੇ ਮਦਰ, ਮੇਰੀ ਮੰਮੀ ਮੇਰੇ ਮਤਲਬ ਕਰਦੇ ਆ ਮੇਰੀ ਹੈਲਪ ਪੂਰੀ। ਉਹ ਮਤਲਬ ਤੜਕੇ 5 ਵਜੇ ਉੱਠਦੇ ਆ ਅਤੇ ਉਹਨਾਂ ਨੇ ਨਾਲ ਹੀ ਮੈਨੂੰ ਉਠਾ ਦੇਣਾ ਅਤੇ ਮਤਲਬ ਉਹ ਛੋਲੇ ਆਲੂ ਬੋਇਲ ਕਰਕੇ ਦਿੰਦੇ ਆ ਮੈਨੂੰ। ਹਾਂਜੀ, ਹੋਰ ਮਤਲਬ ਬਾਕੀ ਵੀ ਚਲੋ ਮੇਰੀ ਦਾਦੀ ਵੀ ਹੈਲਪ ਕਰਦੇ ਆ, ਪਿਆਜ਼ ਪਿਊਜ਼ ਚੀਰ ਦਿੰਦੇ, ਟਮਾਟਰ, ਅਤੇ ਬਾਕੀ ਭਾਈ ਮੇਰੀ ਮੰਮੀ ਮੇਰੇ ਨਾਲ ਬਹੁਤ ਹੈਲਪ ਕਰਦੇ। ਹਾਂਜੀ, ਅਤੇ ਉਹਨਾਂ ਨੇ ਕਿਹਾ ਸੀ ਵੀ ਤੂੰ ਪੜ੍ਹ ਲਾ ਚੱਲ, ਵੀ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਅਤੇ ਮੈਂ ਉਹਨਾਂ ਨੂੰ ਕਿਹਾ ਵੀ ਫਿਰ ਸਾਡੇ ਜਵਾਨ ਹੁੰਦਾ ਕੀ ਫਾਇਦਾ ਵਾ ਜੇ ਤੁਸੀਂ ਕੰਮ ਕਰਨਾ। ਤੇ ਫਿਰ ਭਾਈ ਮੈਂ ਉਹਨਾਂ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ। ਫਿਰ ਮੈਂ ਕਰਜ਼ਾ ਚੁੱਕ ਕੇ ਆਪ ਹੀ ਭਾਈ ਰੇਹੜੀ ਲਾ ਲਈ ਜੀ। ਇਹ ਤੁਹਾਨੂੰ ਪਤਾ ਜਿਹੜੀਆਂ ਮਜਬੂਰੀਆਂ ਵਾ ਨਾ, ਇਹ ਬੰਦੇ ਨੂੰ ਹਰ ਇੱਕ ਚੀਜ਼ ਸਿਖਾ ਦਿੰਦੀ। ਜਦੋਂ ਬੰਦਾ ਮਜਬੂਰ ਹੁੰਦਾ ਨਾ, ਉਦੋਂ ਉਹਨੂੰ ਕੋਈ ਨਾ ਕੋਈ ਕੰਮ ਕਰਨਾ ਹੀ ਪੈਂਦਾ ਵਾ ਕਿ ਨਹੀਂ? ਅਤੇ ਇਹ ਕਰਕੇ ਫਿਰ ਭਾਈ ਮੈਂ ਕਿਤੇ ਨਹੀਂ ਇਹ ਕੰਮ ਸਿੱਖਿਆ। ਇੱਕ ਦੋ ਦਿਨ ਮੈਂ ਇੱਧਰੋਂ ਉੱਧਰੋਂ ਟੇਸਟ ਕੀਤਾ ਵਾ, ਬਾਕੀ ਕੋਈ ਤੁਹਾਨੂੰ ਪਤਾ ਇਹ ਕੰਮ ਸਿਖਾਉਂਦਾ ਵੀ ਨਹੀਂ ਆ, ਹੈ ਨਾ। ਅਤੇ ਮਤਲਬ ਕਿ ਕਿਤੇ ਨਹੀਂ ਮੈਂ ਕੰਮ ਸਿੱਖਿਆ, ਇੱਦਾਂ ਹੀ ਮਤਲਬ ਸ਼ੁਰੂ ਕਰਤਾ ਅਤੇ ਚਲੋ ਗਾਹਕ ਮੈਨੂੰ ਕਸਟਮਰ ਆਣ ਕੇ ਕਹਿੰਦੇ ਵੀ ਓਕੇ ਆ ਟੇਸਟ ਤੇਰਾ। ਹਾਂਜੀ ਭਾਈ, ਮੈਂ 10th ਦੇ ਵਿੱਚ 95% ਮਾਰਕਸ ਆਏ ਮੇਰੇ। ਉਸ ਤੋਂ ਬਾਅਦ ਪਲੱਸ 2 ਦੇ ਵਿੱਚ 94.3। ਫਿਰ ਖਾਲਸਾ ਕਾਲਜ ਜਾ ਕੇ ਮੈਂ Top ਕੀਤਾ ਭਾਈ ਫਸਟ ਸਮੈਸਟਰ ਦੇ ਵਿੱਚ। ਮਤਲਬ ਮੈਂ ਪੜ੍ਹਨ ਦੇ ਵਿੱਚ ਸਹੀ, ਇਸੇ ਕਰਕੇ ਮੇਰੇ ਫਾਦਰ ਸਾਹਿਬ ਨੇ ਮੈਨੂੰ ਅੱਗੇ ਖਾਲਸਾ ਕਾਲਜ ਦੇ ਵਿੱਚ ਐਡਮਿਸ਼ਨ ਦਵਾਈ ਸੀ ਵੀ ਚੱਲ ਇਹ ਪੜ੍ਹ ਕੇ ਕੁਝ ਬਣੇ। ਉਹਨਾਂ ਦਾ ਸੁਪਨਾ ਸੀ ਵੀ ਇਹ ਮਿਊਜ਼ਿਕ ਦਾ ਪ੍ਰੋਫੈਸਰ ਬਣੇ, ਤਾਂ ਭਾਈ ਉਹਨਾਂ ਦੇ ਜਾਣ ਨਾਲ ਮੇਰਾ ਜਿਹੜਾ ਸਾਰਾ ਸੁਪਨਾ ਮਿੱਟੀ ਹੋ ਗਿਆ। ਹਾਂਜੀ,
ਤੇ ਹਮੇਸ਼ਾ ਹੀ ਹਿੰਮਤੀ ਨੌਜਵਾਨ ਆ, ਹਿੰਮਤ ਕੀਤੀ ਹੈ, ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ ਵਾ ਅਤੇ ਮਿਹਨਤ ਕਰ ਰਿਹਾ ਵਾ।
ਬੜੀ ਯਾਦ ਆਉਂਦੀ ਉਹਨਾਂ ਦੀ। ਮੈਂ ਸੋਚਦਾ ਵੀ ਜੇ ਉਹ ਜਿਉਂਦੇ ਹੁੰਦੇ ਤਾਂ ਕਦੀ ਵੀ ਨਹੀਂ ਸੀ ਇਹ ਕੰਮਾਂ ਨੂੰ ਕਰਨਾ ਪੈਣਾ, ਹੈ ਨਾ। ਕਿਸੇ ਤਰ੍ਹਾਂ ਦੀ ਟੈਨਸ਼ਨ ਨਹੀਂ ਸੀ ਭਾਈ, ਨਜ਼ਾਰੇ ਸੀ ਉਹਨਾਂ ਦੇ ਹੁੰਦਿਆਂ, ਅਤੇ ਹੁਣ ਮਤਲਬ ਬੜੀ ਜ਼ਿੰਦਗੀ ਹੋਰ ਹਿਸਾਬ ਦੀ ਹੋ ਗਈ। ਹਾਂਜੀ ਭਾਈ, Amritsar ਦੇ ਵਿੱਚ ਤਾਰਾ ਵਾਲਾ ਪੁਲ ਹੈਗਾ, ਉੱਥੇ ਮਹਿੰਦਰਾ ਵਾਲਾ ਏਜੰਸੀ, ਉਹਦੇ ਬਾਹਰ ਹੁੰਦਾ ਮੈਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ।
ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਜਾਂ ਕਿਸੇ ਨੇ ਕੋਈ ਬੰਨ ਛੋਲੇ ਖਾਣੇ ਹੋਣ ਤੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਜਦੋਂ ਕਿਤੇ Amritsar ਸਾਹਿਬ ਆਓ ਤੇ ਅਰਸ਼ ਨੂੰ ਜ਼ਰੂਰ ਮਿਲ ਕੇ ਜਾਓ। Amritsar ਦੇ ਬਿਲਕੁਲ ਤਾਰਾਂ ਵਾਲਾ ਪੁਲ ਜੀਟੀ ਰੋਡ ਦੇ ਉੱਤੇ ਜਿਹੜਾ ਕਿ ਅਰਸ਼ ਮਹਿੰਦਰਾ ਏਜੰਸੀ, ਉਹਦੇ ਬਿਲਕੁਲ ਬਾਹਰ ਖੜਾ ਹੁੰਦਾ ਵਾ ਅਰਸ਼। ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ ਤੇ ਤੁਸੀਂ ਕਿੱਥੋਂ ਆਏ ਜੀ?
ਮੇਰਾ ਨਾਮ ਜਤਿੰਦਰ ਸਿੰਘ ਆ ਜੀ ਤੇ ਮੈਂ ਇਧਰ ਘੁਮਾਣ ਸਾਈਡ ਤੋਂ ਆਇਆ ਹਾਂ ਜੀ। ਦੇਖੋ ਜੀ, ਮੈਂ ਕੁਝ ਦਿਨ ਪਹਿਲਾਂ ਆਇਆ ਸੀ ਇੱਥੇ Amritsar ਨੂੰ ਤੇ ਮੈਂ ਦੇਖਿਆ ਵੀਰ ਨੇ ਦਸਤਾਰ ਬੱਧੀ ਤੇ ਮੈਨੂੰ ਬਹੁਤ ਵਧੀਆ ਲੱਗਾ ਕਿ ਆਪਣਾ ਕੋਈ ਪੰਜਾਬੀ ਭਰਾ ਕੰਮ ਕਰਦਾ ਪਿਆ ਤੇ ਮੈਂ ਇੱਕੋ ਬੰਨ ਛੋਲੇ ਖਾ ਕੇ ਗਿਆ ਜੀ ਤੇ ਬਹੁਤ ਵਧੀਆ ਲੱਗਾ। ਤੇ ਹੁਣ ਮੈਂ ਜਿੰਨੀ ਵਾਰ ਵੀ ਇੱਥੇ Amritsar ਆਉਣਾ ਤੇ ਮੈਂ ਹਰ ਵਾਰ ਵੀਰ ਕੋ ਹੋ ਕੇ ਜਾਂਦਾ ਜੀ। ਮੈਂ ਜੀ ਇਹੀ ਕਹਿਣਾ ਚਾਹੂੰਗਾ ਸਾਰਿਆਂ ਨੂੰ ਵੀ ਜਿਹੜਾ ਵੀਰ ਵੀ Amritsar ਵਿੱਚ ਆਉਂਦਾ ਤੇ ਵੀਰ ਕੋ ਜ਼ਰੂਰ ਆਣ ਕੇ ਬੰਨ ਛੋਲੇ ਜ਼ਰੂਰ ਆਣ ਕੇ ਖਾਵੇ ਤੇ ਨਾਲੇ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰੇ।
ਵਿਦੇਸ਼ ਜਾਣ ਦੇ ਚਾਹਵਾਨ ਸਟੂਡੈਂਟਸ ਦੇ ਲਈ ਖੁਸ਼ਖਬਰੀ। ਗਲੋਬਲ ਵਾਈਜ਼ ਇੱਕ ਵਾਰ ਫਿਰ ਲੈ ਕੇ ਹਾਜ਼ਰ ਹੈ ਸਟੱਡੀ ਅਬਰਾਡ ਐਜੂਕੇਸ਼ਨ ਫੇਅਰ, ਜਿੱਥੇ ਤੁਹਾਨੂੰ ਮਿਲੇਗਾ ਮੌਕਾ UK, USA, Canada, Ireland, Australia ਅਤੇ ਜਰਮਨੀ ਵਰਗੇ ਮੁਲਕਾਂ ਦੇ ਰਿਪਰੈਜ਼ੈਂਟੇਟਿਵਸ ਨੂੰ ਮਿਲਣ ਦਾ। ਨਵੀਂ ਦਿੱਲੀ ਦੇ ਲੀ ਮੈਰੀਡੀਅਨ ਹੋਟਲ 'ਚ 24 ਦਸੰਬਰ, ਦਿਨ ਐਤਵਾਰ, ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ। ਹੁਣੇ ਰਜਿਸਟਰ ਕਰੋ। ਵਿਜ਼ਿਟ ਕਰੋ ਸਾਡੀ ਵੈਬਸਾਈਟ events.globadvice.com। ਵਧੇਰੇ ਜਾਣਕਾਰੀ ਦੇ ਲਈ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। 100% application fee cashback, university college representatives ਦੇ ਨਾਲ 1 to 1 session, successful visa applications ਦੇ ਲਈ free profile building guidance, free ਹੋਵੇਗਾ IELTS diagnostic test, IELTS fee ਤੇ 4000 ਦਾ ਫਲੈਟ ਆਫ, GRE fees ਤੇ 13,500 ਦਾ ਫਲੈਟ ਆਫ। ਤੁਰੰਤ ਚੈੱਕ ਕਰੋ ਆਪਣੀ ਲੋਨ ਐਲੀਜੀਬਿਲਿਟੀ, ਉਹ ਵੀ ਬਿਲਕੁਲ ਫ੍ਰੀ। ਨਾ ਗਵਾਓ ਇਹ ਸੁਨਹਿਰਾ ਮੌਕਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।